ਕੀ ਮਸਲਾ ਕੀ ਹੈ?
BCM Arya model Shastri Nagar school 'ਚ ਸਾਡੇ ਸਭ ਦੇ ਬੱਚੇ ਪੜ੍ਹਦੇ ਹੈ। ਸਾਨੂੰ ਇਸ਼ੂ ਇਹ ਹੈ ਕਿ ਇਸ ਸਾਲ ਸਕੂਲ ਨੇ ਬਿਲਕੁਲ ਅਨਜੈਨੂਇਨ ਫੀਸ ਵਧਾਈ ਹੈ, ਜੋ ਕਿ ਲਾਸਟ ਈਅਰ 14,000 ਸੀ ਤੇ ਇਸ ਸਾਲ LKG ਦੀ ਫੀਸ 19,000 ਕਰ ਦਿੱਤੀ ਗਈ ਹੈ। ਨਰਸਰੀ ਦੀ ਵੀ last year fees near about 34,000 ਸੀ ਤੇ ਇਸ ਸਾਲ 42,000 ਕੀਤੀ ਗਈ ਹੈ, ਜੋ ਕਿ ਬਿਲਕੁਲ ਅਨਜਸਟਿਸ ਹੈ ਪੇਰੈਂਟਸ ਦੇ ਨਾਲ। ਸਾਨੂੰ ਕੋਈ ਜਸਟੀਫਿਕੇਸ਼ਨ ਨਹੀਂ ਦਿੱਤੀ ਗਈ ਕਿ ਇੰਨੀ ਫੀਸ ਕਿਸ ਲਈ ਵਧਾਈ। ਸਿਰਫ ਰੈਨੋਵੇਸ਼ਨ ਦੇ ਤੇ ਏਸੀ ਰੂਮਸ ਦੇ ਨਾਮ ਤੇ ਇੰਨੀ ਫੀਸ ਦਾ ਹਾਈਕ ਕਰਨਾ ਬਿਲਕੁਲ ਵੀ ਜਸਟੀਫਾਈਡ ਨਹੀਂ ਹੈ। ਪੇਰੈਂਟਸ ਕਿੱਥੇ ਜਾਣ, ਇੰਨੀ ਫੀਸ ਕਿੱਥੋਂ ਪੇ ਕਰਨ?
ਹੁਣ ਤੁਸੀਂ ਐਮਐਲ
ਨਹੀਂ, ਸਰਕਾਰ ਵੱਲੋਂ ਬਾਰ-ਬਾਰ ਕਿਹਾ ਜਾਂਦਾ, ਮਤਲਬ ਮਨਮਰਜ਼ੀਆਂ ਕਰਦੇ ਨੇ ਇਹ।
ਜੀ, ਤੇ ਦੂਜਾ ਪੁਆਇੰਟ ਇਹ ਹੈ ਸਾਡਾ ਕਿ ਬੁੱਕਸ ਸੈਲਰ ਵੀ ਸਿਰਫ ਇੱਕੋ ਹੀ ਹੈ, ਨਰੂਲਾ ਸੰਸ, ਜੋ ਕਿ ਸਰਾਭਾ ਨਗਰ ਹੈ। ਹੋਰ ਕੋਈ ਵੀ ਬੁੱਕ ਸੈਲਰ ਨਹੀਂ ਹੈ ਪੂਰੇ ਸ਼ਹਿਰ ਵਿੱਚ। ਸਾਨੂੰ ਮਜਬੂਰ ਕੀਤਾ ਜਾਂਦਾ ਹੈ, ਇੱਕੋ ਹੀ ਸੈਲਰ ਤੋਂ ਆਪਣੀ ਮਨਮਰਜ਼ੀ ਦੇ ਰੇਟਸ ਤੇ ਆਪਣਾ ਬੁੱਕ ਸੈਲ ਕਰ ਰਹੇ ਨੇ ਤੇ ਸਾਨੂੰ ਉੱਥੋਂ ਹੀ ਖਰੀਦਣੀਆਂ ਪੈਂਦੀਆਂ।
ਮੈਮ, ਕੀ ਲੱਗਦਾ ਹੈ, ਬੇਸ਼ੱਕ ਸਰਕਾਰ ਨੇ ਇਹ ਕਿਹਾ ਕਿ ਜੇ ਕੋਈ ਸਕੂਲ ਮਨਮਾਨੀ ਕਰਦਾ ਤਾਂ ਉਹਨਾਂ ਨੂੰ ਦੱਸਿਆ ਜਾਵੇ। ਅੱਜ ਤੁਸੀਂ ਐਮਐਲਏ ਸਾਹਿਬ ਕੋਲ ਆਏ, ਕੀ ਆਸ਼ਵਾਸਨ ਮਿਲਿਆ?
ਜੀ, ਸਾਨੂੰ ਗੋਗੀ ਸਰ ਨੇ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਮੰਡੇ ਨੂੰ ਜਾ ਕੇ ਸਕੂਲ ਨਾਲ ਉਹਨਾਂ ਬੈਠ ਕੇ ਮੀਟਿੰਗ ਕਰਾਂਗੇ।